P B ਇਕਾਨਵੇਂ news ਚੌਵੀ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮਲੇਰਕੋਟਲਾ ਦਾ ਸਰਕਾਰੀ ਹੋਸਪਿਟਲ, ਜਿੱਥੇ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਨੇ ਪ੍ਰਾਈਵੇਟ ਰੂਮ ਲਿਆ, ਪਰ ਇਸ ਰੂਮ ਦੇ ਵਿੱਚ ਸ਼ਰੇਆਮ ਦਿਨ ਦਿਹਾੜੇ ਸ਼ਰਾਬ ਪੀਤੀ ਜਾ ਰਹੀ ਸੀ। ਜੋ ਵਿਅਕਤੀ ਇੱਥੇ ਇਲਾਜ ਲਈ ਆਇਆ, ਉਸ ਵੱਲੋਂ ਖੁਦ ਹਸਪਤਾਲ ਵਿੱਚ ਸਪੈਸ਼ਲ ਰੂਮ ਵਿੱਚ ਆਪਣੇ ਸਾਥੀ ਸਮੇਤ ਸ਼ਰਾਬ ਪੀਤੀ ਹੋਈ ਸੀ। ਜਦੋਂ ਇਸ ਬਾਬਤ ਮੀਡੀਆ ਨੂੰ ਪਤਾ ਚੱਲਿਆ ਤਾਂ ਮੀਡੀਆ ਨੇ ਵੇਖਿਆ ਕਿ ਸਰਕਾਰੀ ਹਸਪਤਾਲ ਦੇ ਨਿੱਜੀ ਕਮਰੇ ਵਿੱਚ ਜਿੱਥੇ ਇਲਾਜ ਲਈ ਦਾਖਲ ਸਨ, ਉੱਥੇ ਸ਼ਰਾਬ ਵੀ ਖਾਲੀ ਬੋਤਲ ਪਈ ਸੀ ਅਤੇ ਜੋ ਮਰੀਜ਼ ਸੀ ਉਸ ਦੀ ਵੀ ਸ਼ਰਾਬ ਪੀਤੀ ਹੋਈ ਸੀ। ਇਸ ਮੌਕੇ ਇਲਾਜ ਕਰਨ ਆਈਆਂ ਨਰਸਾਂ ਨੇ ਵੀ ਇਸ ਦੀ ਸ਼ਿਕਾਇਤ ਕੀਤੀ ਕਿ ਉਹ ਕਿਸ ਤਰ੍ਹਾਂ ਤੁਹਾਡਾ ਇਲਾਜ ਕਰਨ, ਕਿਉਂਕਿ ਤੁਸੀਂ ਸ਼ਰਾਬ ਪੀਤੀ ਹੋਈ ਆ ਅਤੇ ਉਹ ਤੁਹਾਡੇ ਕੋਲ ਆਉਣ ਤੋਂ ਵੀ ਡਰ ਰਹੀਆਂ ਨੇ। ਇਸ ਤੋਂ ਬਾਅਦ ਸਰਕਾਰੀ ਹਸਪਤਾਲ ਦੇ ਡਾਕਟਰਾਂ ਵੱਲੋਂ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਅਤੇ ਹੁਣ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ। ਲੋਕਾਂ ਦਾ ਕਹਿਣਾ ਹੈ ਕਿ ਇੱਥੇ ਇਲਾਜ ਕਰਵਾਉਣ ਲਈ ਲੋਕ ਆਉਂਦੇ ਨੇ, ਪਰ ਕੁਝ ਲੋਕ ਅਜਿਹੇ ਵੀ ਨੇ ਜੋ ਇੱਥੇ ਨਿੱਜੀ ਰੂਮ ਲੈ ਕੇ ਸ਼ਰਾਬ ਪੀਂਦੇ ਨੇ ਤੇ ਇਸ ਤੇ ਬਣਦੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਬਾਈਕ ਸਿਫਰ ਇੱਕ ਸ਼ਰਾਬ ਪੀਣ ਵਾਲਾ ਵਿਅਕਤੀ ਜੋ ਇਲਾਜ ਲਈ ਦਾਖਲ ਹੈ। ਗੁਰਦੀਪ ਸਿੰਘ ਸਥਾਨਕ ਵਿਅਕਤੀ, ਰਿਪੋਰਟਰ ਸੁਖਦੇਵ ਸਿੰਘ ਦੀ ਇੱਕ ਖਾਸ ਰਿਪੋਰਟ।
ਲਾਲਾ ਜੀ, ਕੀ ਹੋਇਆ ਕੀ ਆ?
ਲੜਾਈ ਹੋ ਗਈ ਜੀ।
ਲੜਾਈ ਹੋ ਗਈ ਜੀ?
ਹਾਂਜੀ।
ਪਿੰਡ ਦੇ ਵਿੱਚ ਹੀ?
ਹਾਂਜੀ।
ਫਿਰ ਅ, ਸ਼ਰਾਬ ਦਾ ਮਤਲਬ?
ਮੈਂ ਦਰਦ ਬਹੁਤ ਹੋ ਰਿਹਾ ਜੀ।
ਦਰਦ ਹੁੰਦਾ ਜੀ? ਦਵਾਈ ਮਿਲੀ ਡਾਕਟਰਾਂ ਤੋਂ ਜੀ?
ਹਾਂ, ਮੈਂ ਡਾਕਟਰ ਗਏ, ਦਵਾਈ ਮੈਨੂੰ ਗੋਲੀ ਦੇ ਗਏ।
ਹੂੰ।
ਹੂੰ। ਹਾਂ।
ਚਲੋ ਕੋਈ ਗੱਲ ਨਹੀਂ, ਹੁਣ ਠੀਕ ਹੋ?
ਹਾਂ, ਮੈਂ ਠੀਕ ਹੈ।
ਹੂੰ ਤੇ ਸੱਟ ਫੇਟ ਵੀ ਲੱਗੀ ਆ ਕਿਤੇ ਤੁਹਾਡੇ?
ਬਹੁਤ ਜ਼ਿਆਦਾ ਜੀ।
ਕਿੱਥੇ ਲੱਗੀਆਂ ਨੇ?
ਆਹ ਦੇਖੋ ਜੀ।
ਹੂੰ ਪਿੱਛੇ ਲੱਗੀਆਂ ਨੇ?
ਹਾਂ ਜੀ।
ਹੂੰ ਫਿਰ ਕੱਲ ਵੀ ਦਵਾਈ ਲਈ ਸੀ ਫਿਰ ਤੁਸੀਂ?
ਹਾਂ ਜੀ।
ਦਾਰੂ?
ਦਾਰੂ ਮੈਂ ਹੁਣ ਨਹੀਂ ਪੀਤੀ ਜੀ।
ਅੱਛਾ, ਫਿਰ ਆਪਾਂ ਸਰਕਾਰੀ ਹਸਪਤਾਲ ਆ ਜੀ ਇਹ।
ਹਾਂ, ਠੀਕ ਹੈ ਜੀ, ਗਲਤੀ ਹੋ ਗਈ।
ਗਲਤ।
ਕੀ ਹੋ ਗਿਆ? ਆਪਾਂ ਨੂੰ ਤਾਂ ਕਾਹਨੂੰ ਇਨਵੋਲਵ ਕਰਦੇ ਇਸ ਚੀਜ਼ ਦੇ ਵਿੱਚ।
ਸਾਨੂੰ ਇਨਵੋਲਵ ਨਾ ਕਰੋ, ਅਸੀਂ ਇੱਥੇ ਵਰਕ ਕਰਦੇ
ਨਹੀਂ, ਤੁਸੀਂ ਡਿਊਟੀ ਔਨ ਡਿਊਟੀ ਹੋ ਮੈਡਮ ਵੈਸੇ ਇੱਥੇ?
ਹਾਂਜੀ ਹਾਂਜੀ।
ਇਹਨਾਂ ਦੀ ਦਾ ਕੀ ਲੜਿੰਗ ਕੀਤੀ?
ਪੀਤੀ ਹੋਈ ਹੈ ਦਾਰੂ।
ਇਹ ਕਹਿੰਦਾ ਮੈਂ ਕਹਿੰਦੇ ਕੋਈ ਦਵਾਈ।
ਬੈਠ ਕੇ ਕਿਉਂ ਦਾਰੂ ਪੀ ਰਹੇ ਹੋ ਤੁਸੀਂ? ਦਾਖਲ ਹੋ ਤੁਸੀਂ?
ਦਰਦ ਬਹੁਤ ਹੋ ਰਿਹਾ।
ਫਿਰ ਉਹ ਦਾਰੂ ਨਾਲ ਥੋੜੀ ਨਾ ਹਟੂਗਾ, ਤੁਸੀਂ ਸਾਨੂੰ ਦੱਸੋ, ਅਸੀਂ ਟੀਕਾ ਲਾਵਾਂਗੇ। ਨਹੀਂ ਤਾਂ ਆ ਕੇ ਫਾਈਲ ਦੇ ਵਿੱਚ ਸਾਈਨ ਕਰੋ, ਫਿਰ ਘਰੇ ਜਾ ਕੇ ਦਾਰੂ ਪੀ ਜਾਇਓ। ਦਾਰੂ ਪੀ ਲਈਏ, ਹੁਣ ਅਸੀਂ ਟੀਕੇ ਕਿਵੇਂ ਲਾਈਏ? ਆਲੇ ਦੁਆਲੇ ਲੋਕ ਪਰੇਸ਼ਾਨ ਹੋ ਰਹੇ ਨੇ। ਤੁਹਾਡੇ ਘਰੇ ਪਤਾ ਤੁਸੀਂ ਲੜ ਕੇ ਆਏ ਹੋ ਕਿਤੇ? ਨਹੀਂ ਪਤਾ ਹੈਗਾ। ਕੌਣ ਹੈ ਨਾਲ? ਬੁਲਾਓ। ਨਾਲ ਕੌਣ ਹੈ ਤੁਹਾਡੇ?
ਮੈਂ ਦੋਸਤ ਹੈ ਜੀ, ਚਲੇ ਗਏ।
ਇੱਥੇ ਦਾਰੂ ਨਹੀਂ ਪੀਣੀ ਹੈਗੀ।
ਠੀਕ ਹੈ ਜੀ।
ਨਹੀਂ, ਮੈਂ ਐਸਐਮਓ ਸਰ ਨਾਲ ਗੱਲ ਕਰੂੰਗੀ, ਫਿਰ ਮੈਂ ਤੁਹਾਡਾ ਉਹ ਕਰਵਾਉਂਗੀ।
ਠੀਕ ਹੈ, ਠੀਕ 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 ਹੈ ਜੀ, ਠੀਕ ਹੈ, ਠੀਕ ਹੈ।
ਇਹ ਕਹਿੰਦਾ ਮੇਰਾ ਟੀਕਾ ਲਾਇਆ ਜੀ, ਕਹਿੰਦਾ ਦਰਦ ਬਹੁਤ ਹੋ ਰਿਹਾ ਮੇਰੇ ਹੁਣ।
ਦਸ ਮੈਡਮ
ਪਲੀਜ਼ ਇੱਥੇ ਦਾਰੂ ਨਹੀਂ ਪੀਣੀ ਹੈਗੀ।
ਠੀਕ ਹੈ ਜੀ।
ਤੇ ਮੈਡਮ, ਹਸ- ਹਸਪਤਾਲ ਦਾ ਮਾਹੌਲ ਵੀ ਖਰਾਬ ਹੋ ਰਿਹਾ ਇਸ ਤਰ੍ਹਾਂ ਹੋਰ।
ਹਾਂਜੀ,
ਹੂੰ।
ਅਸੀਂ ਕਿਵੇਂ ਆਵਾਂਗੇ ਤੁਹਾਨੂੰ ਚੈੱਕ ਕਰਨ ਜੇ ਅਗਰ ਤੁਸੀਂ ਦਾਰੂ ਪੀ ਕੇ ਬੈਠੇਂਗੇ ਉੱਥੇ?
ਠੀਕ ਹੈ ਜੀ।
ਹੁਣ ਮੈਨੂੰ ਦੋ ਮੈਸੇਜ ਲੱਗੇ, ਮੈਂ ਤਾਂ ਮੈਂ ਤਾਂ ਆਪ ਡਰਦੀ ਡਰਦੀ ਆਈ ਹਾਂ।
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ, ਮੈਂ ਪਿੰਡ ਨਿਆਮਤਪੁਰਾ ਮੇਰਾ। ਇਹ ਜਿਹੜਾ ਬਲਵਿੰਦਰ ਸਿੰਘ ਆ, ਇਹ ਪਿੰਡ ਵੀ ਦਾਰੂ ਪੀਂਦਾ ਰਹਿੰਦਾ ਤੜਕੇ ਤੋਂ ਲਾ ਕੇ। ਉਰੇ ਵੀ ਹੁਣ ਹਸਪਤਾਲ 'ਚ ਅਸੀਂ ਕਿਤੇ ਪਤਾ ਲੈਣਾ ਤੇ ਉਰੇ ਵੀ ਪਤਾ ਲੱਗਿਆ ਵੀ ਦਾਰੂ ਨਾਲ ਤੜਕੇ ਦਾ ਬੋਤਲ ਦਾਰੂ ਦੀ ਪਈ ਆ, ਨਮਕੀਨ ਪਿਆ ਕਹਿੰਦੇ ਕਮਰੇ 'ਚ ਵੀ ਦਾਰੂ ਪੀ ਰਿਹਾ ਤੜਕੇ ਦਾ ਵੀ ਛੇ ਨੰਬਰ ਕਮਰੇ ਦੇ ਵਿੱਚ।
ਕਿਹੜਾ ਹਸਪਤਾਲ ਆ?
ਇਹ ਸਰਕਾਰੀ ਹਸਪਤਾਲ ਆ ਮਲੇਰਕੋਟਲਾ ਦੇ ਵਿੱਚ ਤੜਕੇ ਦੀ ਦਾਰੂ ਪੀ ਰਿਹਾ, ਕੱਲ੍ਹ ਦੀ ਇਹ ਦਾਰੂ ਪੀ ਰਿਹਾ। ਬੰਦੇ ਮੁਲਾਜ਼ਮ ਉਰੇ ਦੱਸਦੇ ਨੇ, ਕਹਿੰਦੇ ਵੀ ਇਹਨੇ ਤਾਂ ਹਾਥਾ ਬਣਾਇਆ ਹੋਇਆ, ਆਰਾਮ ਨਾਲ ਏਸੀ ਵਾਲਾ ਕਮਰਾ ਲਿਆ ਹੋਇਆ ਤੇ ਦਾਰੂ ਅੰਦਰ ਮੀ ਪਿਆ। ਕਹਿੰਦੇ ਵੀ ਕੱਲ੍ਹ ਤਾਂ ਮੀਟ ਮੂਟ ਵੀ ਲਿਆਂਦਾ ਇਹਨਾਂ ਨੇ, ਉਰੋਂ ਮੁਲਾਜ਼ਮਾਂ ਤੋਂ ਹੀ ਪਤਾ ਲੱਗ ਰਿਹਾ। ਹੁਣ ਵੀ ਦਾਰੂ ਆ, ਸੌਂਫੀਆ ਦੀ ਬੋਤਲ ਪਈ ਆ ਖਾਲੀ। ਇਸ ਲਈ ਇਹ ਤਾਂ ਅਸੀਂ ਮੈਂ ਸਰਕਾਰ ਤੋਂ ਮੰਗ ਕਰਦੇ ਹਾਂ, ਮੁਲਾਜ਼ਮਾਂ ਮਹਿਕਮੇ ਤੋਂ, ਵੀ ਇਹੋ ਜਿਹੇ ਬੰਦਿਆਂ ਦਾ ਤੇ ਕਾਰਵਾਈ ਕੀਤੀ ਜਾਵੇ ਜਿਹੜੇ ਬੰਦੇ ਦਾਰੂ ਪੀ ਕੇ ਸਰਕਾਰੀ ਹਸਪਤਾਲ 'ਚ ਆ ਕੇ ਦੂਜੇ ਮਰੀਜ਼ਾਂ ਨੂੰ ਡਿਸਟਰਬ ਕਰ।